ਜੀ ਬਾਈ ਜੀ, ਅੱਜ ਆਪਾਂ ਪਹੁੰਚੇ ਹਾਂ ਜੀ ਬੱਕਰੇ ਤੇ ਬੱਕਰੀਆਂ ਦੀ ਮੰਡੀ ਦੇ ਵਿੱਚ ਧਨੌਲੇ, ਜਿਹੜੀ ਹਰ ਬੁੱਧਵਾਰ ਨੂੰ ਸੰਨਾ ਰੋਡ ਤੇ ਲੱਗਦੀ ਹੈ ਬਾਈ ਜੀ। ਤੇ ਤੁਹਾਨੂੰ ਦਿਖਾਵਾਂਗੇ ਜੀ ਅੱਜ ਪੱਠਾਂ ਦੇ ਸੌਦੇ। ਵੀਡੀਓ ਨਾਲ ਬਣੇ ਰਹੋ ਜੀ ਐਂਡ ਤੱਕ। ਵੀਡੀਓ ਜ਼ਰੂਰ ਦੇਖਣਾ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਚੈਨਲ ਹੈਗਾ ਆਪਣਾ JATT LIFE 76। ਤੇ ਆ ਜਾਓ ਜੀ, ਫਿਰ ਤੁਹਾਨੂੰ ਵੀਡੀਓ ਦਿਖਾਈਏ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਬਣਾ ਕੇ ਨੈੱਟ ਤੇ ਪਵਾਉਣੀ ਆ, ਫਿਰ ਆਪਣਾ ਫੋਨ ਨੰਬਰ ਆ ਜੀ 78885 38188 ਜੀ। ਆ ਜਾਓ ਬਾਈ ਜੀ, ਮੰਡੀ ਦੇ ਵਿੱਚ ਜੁੜੀਏ ਆਪਾਂ ਸਾਰੇ ਭਰਾ, ਤੁਹਾਨੂੰ ਦਿਖਾਈਏ ਵੀਡੀਓ। ਆ ਜਾਓ ਬਾਈ ਜੀ। ਦੇਖਿਓ ਜੀ ਸੌਦਾ ਦੇਖੋ ਬਾਈ।
ਦੋ ਦੰਦ ਹੈ ਸਾਰੀਆਂ।
ਧਨੌਲਾ ਮੰਡੀ ਹੈ।
ਉਹ ਨਹੀਂ ਯਾਰ, ਦੋ ਦੋ ਕਿਹੜੀਆਂ ਨੇ, ਪੱਠਾਂ ਹੀ ਨਹੀਂ। ਚਾਰ ਚਾਰ ਦੰਦੇ ਤਾਂ ਸੂ ਪੈਂਦੀਆਂ ਨੇ।
ਆ ਲੈ, ਦਿਖਾ ਕੇ ਤੈਨੂੰ ਦਿਖਾਉਣਾ, ਮਾਲ ਵਾਲੇ ਨੂੰ ਕਹਿ ਦਿੰਦਾ।
ਆਹ ਤਾਂ ਦਿਖਾਤੀ।
ਹੁਣ ਤੈਨੂੰ ਦਿਖਾਉਣਾ ਮੈਂ ਵੀ ਚਾਰ ਚਾਰ ਦੰਦ ਹੈਗੇ ਆ।
ਲਓ ਜੀ।
ਆਹ ਜੋੜਾ ਦੱਸ ਕਿੰਨੇ ਦੇਣਾ?
ਜੋੜਾ 25,000।
25।
ਹੋਰ ਛਾਂਟ ਕੇ ਤੂੰ ਫੜੀ ਜਾਂਦਾ ਫਿਰ।
ਛਾਂਟ ਕੇ ਤਾਂ ਹੁਣ ਫੜੂੰਗਾ ਹੀ ਮੈਂ।
ਛਾਂਟ ਕੇ।
ਸਾਰੇ ਕਹੇ ਨੇ।
ਫੋਨ ਬੰਦ ਕਰ।
ਸਾਰੇ ਕਹੇ ਨੇ ਤੇਰੇ।
ਸਾਰੇ ਚਾਰ
ਨਗ ਨੇ।
ਆ ਬੱਕਰੇ ਕਿੰਨੇ ਦਾ ਸਾਰੇ ਬੱਕਰੇ?
ਦੇਖੋ ਜੀ, ਧਨੌਲਾ ਮੰਡੀ।
ਸਾਰੇ ਦੱਸ ਕਿੰਨੇ ਪੈ ਲੈਣੇ ਯਾਰ?
20 ਸੀਗੇ।
ਹਰ ਬੁੱਧਵਾਰ ਸੰਨਾ ਰੋਡ ਤੇ ਲੱਗਦੀ ਹੈ ਬਾਈ।
ਹੈਂ?
ਸੌਦਾ ਹੁੰਦਾ।
18 ਦੱਸ ਕਿੰਨੇ ਪੈ ਲੈਣੇ?
ਵੀਡੀਓ ਦੇ ਵਿੱਚ।
ਪੈਸੇ ਦੇਖ ਕੇ ਮੰਗੀ, ਜਿਹੋ ਜਿਹੇ ਜਾਨਵਰ ਨੇ।
ਹਾਂ।
ਵੱਡੇ ਵੱਡੇ।
ਹਾਂ, ਐਂ ਦੱਸ ਚਾਚੇ ਕਰ ਯਾਰ।
ਹੈਲੋ। ਸਾਰੇ ਦੱਸ ਕਿੰਨੇ?
ਚਿੱਟੀ ਬੱਕਰੀ ਬਰਫ ਵਰਗੀ।
ਆ ਕੱਲੀ ਦਾ ਦੱਸ ਕਿੰਨੇ ਰੁਪਏ ਲੈਣੇ ਆ?
10,000 ਦੇ ਦੇ, ਲੈ ਜਾ।
ਨਹੀਂ।
ਇੱਕੋ ਹੀ ਗੱਲ ਕਰਦਾ ਹੁੰਦਾ ਮੈਂ, ਦੂਜੀ ਗੱਲ ਨਹੀਂ ਕਰਦਾ ਹੁੰਦਾ।
ਪਿੰਡ ਕਿਹੜਾ ਹੁੰਦਾ ਆਪਣਾ?
ਪਿੰਡ ਜਾਖਲ ਕੋਲ ਹੈ, ਹਰਿਆਣੇ ਚ।
6000 ਦੀ ਦੇਣ?
ਨਹੀਂ ਦੇਣੀ।
ਦੇਖ ਲੈ ਜੇ।
ਚੋਰੀ ਦੀ ਨਹੀਂ ਲਿਆ ਰੱਖੀ ਸੀ ਚੱਕ।
ਬਾਂਗਰ ਚੋਂ ਆ।
ਹਾਂ, ਸਮਝ ਗਏ। 6.5 ਦੀ ਦੇਣਾ?
ਨਹੀਂ ਦੇਣੀ।
ਕਿੰਨੇ ਦੀ ਦੇਣਾ ਫਿਰ? ਹਾਂ ਨਾ।
ਮੁੱਲ ਸਹੀ ਕੀ ਹੈ?
ਹਾਂ ਨਾ ਕੀ ਹੈ?
ਇੱਕੋ ਹੀ ਰੇਟ ਦੱਸਿਆ, 10 ਦੀ ਦੇਵਾਂਗੇ।
ਐ ਨਹੀਂ ਵੀਰੇ ਸੌਦੇ ਬਣਦੇ।
ਕਿਉਂ ਨਹੀਂ ਕੰਮ ਚੱਲਦਾ?
50,000 ਤੇਰਾ ਧਾਨ ਹੈ।
ਕਿਉਂ ਨਹੀਂ ਕੰਮ
ਇਹ ਨਹੀਂ ਹੈ ਵੀ ਜਿੰਨੇ ਮੰਗ ਲਏ
ਤੰਨ ਦਾ ਤੰਨ ਮੰਗੀ ਜਾਂਦੇ।
ਮਤਲਬ ਇਹ ਐ ਸੀ 20 ਮੰਗ ਲਈ।
ਇਹ ਨਹੀਂ ਕੰਮ ਚੱਲਦਾ।
ਨਹੀਂ ਜੀ, ਫਿਰ ਸੁਣੋ, ਤੁਹਾਡੇ ਤੇ ਕੋਈ ਟੈਕਸ ਨਹੀਂ।
ਸੌਦਾ ਤਾਂ ਫਿਰ
ਭਲਾ 1.25 ਲੱਖ ਮੰਗ ਲੈ। ਜੇ ਮੁੱਲ, ਗੱਲ ਸੁਣ, ਜੇ ਲੋੜ ਤੋਂ ਵੱਧ ਮੁੱਲ ਮੰਗੋਗੇ ਚੀਜ਼ ਦਾ, ਅਗਲਾ ਗਾਂਹ ਹੋ ਜਾਊਗਾ।
ਇੱਕ ਦਾ।
ਚਲੋ ਉਹ ਤਾਂ ਹੈ ਹੀ ਆਪਣੀ।
ਜੇ ਹਿਸਾਬ ਦਾ ਮੁੱਲ ਹੋਊਗਾ, ਹਿਸਾਬ ਦਾ ਰਸਤਾ ਦੇਵੋਗੇ।
ਠੀਕ ਹੈ ਬਈ।
ਕਮੀ ਹੈ ਜੀ, ਆਪਾਂ ਲੈਣ ਜਾਈਏ।
ਵੀਰੇ, ਕਮੀ ਕੋਈ ਨਹੀਂ, ਉਹਨੇ ਅੱਗੇ ਵੇਚਣੀ ਹੈ। ਗੱਲ ਇਹ ਹੈ, ਜੇ ਉਹਨੂੰ ਅੱਗੇ ਉਹਨੂੰ ਨਾ 1500 ਬਣੇ ਤਾਂ ਫਿਰ ਫਾਇਦਾ ਕੀ ਮੇਰਾ?
ਹਾਂ ਵੇਚਣੀ ਹੈ।
ਚੱਕਰ ਆ।
ਸਹੀ ਹੈ ਗੱਲ ਖਾਨ ਦੀ।
ਨਹੀਂ ਤੇ ਫਰੀਏ ਥੋੜੀ।
ਹਾਂਜੀ।
ਉਹਦੇ 1500 ਪਿੱਛੇ ਅਸੀਂ ਘਾਟਾ ਖਾ ਲਈਏ।
ਨਹੀਂ ਜੀ, ਘਾਟਾ ਅਸੀਂ ਨਹੀਂ ਕਹਿੰਦੇ ਘਾਟਾ ਖਾਓ।
ਇਹਦੇ ਕਿੰਨੇ ਨੇ?
ਸੋਡਾ ਯਾਰ ਜਿੱਥੇ ਚਿੱਤ ਮੰਨਦਾ ਤੁਸੀਂ ਵੇਚੋ ਨਾ।
ਨਹੀਂ ਨਹੀਂ, ਆਪਾਂ ਤਾਂ ਕਹਿਤਾ ਜੀ, ਵੈਸੇ ਹੀ ਕਰਨ ਲੱਗ
ਤੁਹਾਡੀਆਂ ਬੱਕਰੀਆਂ ਨੇ।
ਬੈਸ ਬਈ ਮੰਡੀ ਜਾਈ ਹੁੰਦੀ।
ਕਰ ਦੋ ਜੀ ਵੀਡੀਓ ਸ਼ੇਅਰ ਦੱਬ ਕੇ।
ਇਹਨਾਂ ਦਾ ਚਿੱਤ ਮੰਨਦਾ ਲੈ ਜਾਣਾ।
ਧਨੌਲਾ ਮੰਡੀ ਹੈ ਜੀ, ਹਰ ਬੁੱਧਵਾਰ ਨੂੰ ਲੱਗਦੀ ਹੈ।
ਦੇਖ ਲਾ ਵੀਰੇ।
ਨਹੀਂ।
ਹਾਂ।
ਜੇਜ ਜੇਜ ਕਹੋ, ਜੇਜ ਕਰੋ।
ਤੂੰ ਜਾਇਜ਼ ਤਾਂ ਤੂੰ ਕਹਿਣਾ।
ਜੇਜ।
ਹੁਣ ਸੌਦਾ ਹੋ ਜਾਊਗਾ।
ਜਾਇਜ਼ ਤਾਂ ਤੂੰ ਕਹਿਣਾ, ਸਾਈ ਕਰ ਮੁੰਡਾ।
ਮੈਂ ਤਾਂ 10 ਮੰਗੀ ਜਾਂਦਾ, ਇੱਕ ਤਾਂ 10 ਤੁਸੀਂ ਜੇਜ ਕਰਦੇ ਵੀ ਜੇਜ ਇੰਨੇ ਦੀ ਦੇਣਾ ਹੀ, ਲੈਣ ਦੇਣ ਵਾਲੀ ਗੱਲ ਸਿੱਧੀ ਕਰੋ, ਆਪਾਂ ਨੂੰ ਕੀ ਬਕਾਈ ਮਾਰਨ ਦਾ ਕੀ ਫਾਇਦਾ।
ਠੀਕ ਹੈ ਗੱਲ। ਕਿਹੜਾ ਪਿੰਡ ਹੈਗਾ?
ਸ਼ੱਕਰਪੁਰਾ ਜੀ।
ਕੱਕਰਪੁਰਾ।
ਸ਼ੱਕਰਪੁਰਾ ਜਾਖਲ ਕੋਲੇ।
ਠੀਕ ਹੈ ਜੀ। ਸੰਗਰੂਰ ਜ਼ਿਲ੍ਹੇ ਚ ਆ ਜਾਂਦੇ?
ਨਹੀਂ ਨਹੀਂ ਨਹੀਂ, ਇਹ ਪੈਂਦੂ ਮਾਨਸਾ ਚ।
ਮਾਨਸਾ ਚ।
ਹਰਿਆਣੇ ਚ ਹੈ? ਇਹ ਤਾਂ ਫਤਿਹਾਬਾਦ ਚ ਪਊਗਾ।
ਫਤਿਹਾਬਾਦ ਹਰਿਆਣਾ।
ਹਾਂ ਵੀਰੇ, ਦੱਸ ਯਾਰ।
ਬੋਲ ਬੋਲ ਬੋਲ।
ਤੂੰ ਬੋਲਣਾ, ਮੈਂ ਤਾਂ ਦੋ ਵਾਰੀ ਬੋਲ ਗਿਆ, 6 ਕਹਿ ਕੇ 6.5, 6.5 ਕਹਿ ਕੇ 7 ਕਹਿਤਾ।
10 ਗਏ ਨੇ, 10 ਗਏ ਨੇ, 500 ਕੱਟ ਦੇ ਦੇ।
ਨਹੀਂ, ਆਏ ਨਹੀਂ ਵੀਰੇ, ਆਏ ਨਹੀਂ ਸੌਦੇ ਬਣਦੇ।
ਹੋਰ?
ਹੋਰ ਕਿਵੇਂ ਬਣਦੇ ਖਾਣਾ?
ਹੋਰ ਕਿਵੇਂ ਬਣਨਗੇ?
ਹਿਸਾਬ ਨਾਲ ਸੌਦਾ।
ਨਾਨਕ ਉਧਰ ਦੇਖੀ।
ਆ ਜਾ, ਮੈਂ ਦੱਸਾਂ ਕਿਵੇਂ ਆ।
ਦੱਸੋ।
ਆ ਕਿੰਨੇ ਦਾ ਨੋਟ ਆ?
500 ਦਾ।
ਕਿੰਨੇ ਚ ਚੱਲੂਗਾ? 510 ਚ ਚੱਲ ਜੂ?
ਨਾ।
ਚੱਲਦਾ।
490 ਚ ਚਲਾ ਦੇਗਾ?
500 ਚ ਚੱਲੂ।
500 ਚ ਚੱਲੂ।
ਇਹਦਾ ਮਤਲਬ ਜਿੰਨੇ ਦਾ ਮਾਲ ਆ ਉਹਨੇ ਮੰਗੇ, ਫਿਰ ਸੌਦਾ ਵੀ ਹੋ ਜੂ।
ਹਾਂ, ਠੀਕ ਹੈ।
ਕਿਹੜੀ ਆ ਦਿਖਾਈ ਪੱਠ ਆਹ ਗਈ।
ਬਾਈ? ਵਧੀਆ ਤਰੀਕੇ ਨਾਲ ਸਮਝਾਇਆ ਖਾਨ ਨੇ।
ਆਹ ਪੱਠ ਆਹ
ਆਹ ਪੱਠ ਜੀ ਕਾਲੀ।
ਉਹ ਆ ਪਹਿਲੇ ਬੱਚੇ ਵਾਲੀ ਕਾਲੀ ਹੋਰ ਹੀ ਫੜੀ।
ਹੋਰ ਕਿਹੜੀ ਹੈ?
ਆ ਪੱਠਰੀ, ਆ ਪੱਠਰੀ।
ਪੱਠ ਕਮਾ ਜਿਹੜੀ ਸੌਦਾ ਹੁਣ ਹੋ ਰਿਹਾ, ਇਹ ਸੌਦਾ ਹੁੰਦਾ ਸੀ।
ਮੱਝ ਕੇ ਉਹ ਬਾਈ ਨੂੰ ਪਤਾ
ਪੱਠ ਤਾਂ ਇੱਥੇ ਆ ਜੂਗੀ, ਕੋਈ ਗੱਲ ਨਹੀਂ। ਪਾਤੜੀ ਤਾਂ ਨਹੀਂ ਬਾਕੀ ਕਿਤੇ?
ਅੱਛਾ, ਫੇਰ ਨਹੀਂ ਨਹੀਂ ਨਹੀਂ, ਫੇਰ ਨਹੀਂ, ਫੇਰ ਨਹੀਂ, ਫੇਰ ਨਹੀਂ ਬਈ, ਫੇਰ ਆਪਣੇ ਪਾਸੇ ਦੀ ਗੱਲ ਨਹੀਂ।
ਗਲਤ ਹੋ ਗਿਆ ਕੰਮ।
ਨਹੀਂ ਨਹੀਂ, ਉਹ ਹੋਰ ਗੱਲ ਸੀ।
ਠੀਕ ਹੈ।
ਹਾਂ, ਦੱਸ ਵੀਰੇ ਯਾਰ ਕੱਲੀ ਦਾ।
ਕੇ ਤਾਂ ਸਾਡੇ 9 ਕੇ ਤਾਂ ਹੋਰ ਕੀ।
ਲੈ ਫੜ ਯਾਰ।
ਬੋਲ ਬੋਲ।
ਫੜ ਤਾਂ ਲੈ, ਇਹ ਕਿਹੜਾ ਤੱਤਾ ਹੈਗਾ?
ਨਹੀਂ ਨਹੀਂ, ਕੋਈ ਨੀ, ਦੱਸੋ।
ਕੋਈ ਨਹੀਂ, ਜੇ ਤੇਰੇ ਸੌਦਾ ਸਮਝ ਤੇ ਮੈਂ ਛੱਡ ਕੇ ਨਹੀਂ ਜਾਂਦਾ ਹੈ।
ਨਹੀਂ, ਸੌਦਾ ਨਹੀਂ, ਸੌਦਾ ਸਮਝਾ ਕੇ ਦੇ ਦਾਂਗੇ ਤਾਂ ਕੋਈ ਦਿੱਕਤ ਨਹੀਂ।
ਲੱਸੀ ਪੱਠ ਹੈ।
ਲੱਸੀ ਦੇ ਤਾਂ ਕੋਈ ਬਾਤ ਨਹੀਂ।
ਉਹਨੂੰ ਅੱਗੇ ਬਾਅਦ ਰੋਟੀ ਛੱਡ ਦੇ।
ਹਾਂ, ਬੋਲੋ।
100 200 ਦੀ ਕਸਰ ਕੱਢ ਦੇ।
ਨਹੀਂ, ਦੱਸੋ।
100 200 ਉੱਪਰ ਕਰਦੇ 7 ਤੋਂ।
ਨਹੀਂ ਨਹੀਂ।
ਕਿੰਨੇ ਦੀ ਆ ਫਿਰ? ਹਾਂ ਨਾ।
ਨਹੀਂ, ਕੋਈ ਗੱਲ।
ਹਾਂ।
ਇਹ ਤਾਂ ਸਾਡੇ 9.5 ਲੈ।
ਉਹ ਤਾਂ ਸੁਣ ਲਿਆ, ਜਿਹੜੀ ਕਹਿਣ ਨੂੰ ਫਿਰਦਾ ਉਹ ਕਹਿ।
ਜਦੋਂ ਵੇਚਣ ਵਾਲੀ ਗੱਲ ਦੱਸ।
ਲੈ ਫੜ। ਤੇਰਾ ਚਿੱਤ ਮੰਨਿਆ ਵੇਚੀ, ਉਹਦਾ ਚਿੱਤ ਮੰਨਿਆ ਲੈ ਲੈ। ਇੱਕ ਹੁਣ ਹੋਰ ਸ਼ਰਤ ਸੁਣ, ਮੈਂ ਦਲਾਲ ਆ ਇੱਥੇ, ਮੈਂ ਸੌਦਾ ਕਰਾਉਣਾ, 100 ਰੁਪਇਆ ਨਗਮਾ ਲੈਣਾ, ਦਲਾਲੀ ਲਿਖਾਈ ਹੂ ਆਪੋ ਆਪਣੀ। 7500 ਦੀ ਦੇਣੀ ਆ ਤਾਂ ਇੱਧਰ ਆ ਜਾ।
ਹਾਂ, ਠੀਕ ਹੈ, ਗੱਲ ਸਹੀ ਹੈ।
ਦੂਰੋਂ ਆਇਆ ਇੱਕ ਮਿੰਟ ਸੁਣ, ਇੱਕ ਮਿੰਟ ਸੁਣ। ਗਾਹਕ ਤੇ ਬੈਰੀ ਆਉਂਦਾ ਬੁੱਚੜੀਏ, ਇੱਕ ਪੰਜਾਬੀ ਦੀ ਕਹਾਵਤ ਹੈ।
ਹਾਂ, ਉਹਦਾ ਹੁੰਦਾ ਹੈ।
ਸਮਝ ਗਿਆ ਮੇਰੀ ਗੱਲ? ਅੱਗੇ ਰੋਟੀ ਉਹਨੂੰ ਵੀ ਛੱਡ ਦੇ ਤੇ ਪਾਣੀ ਚੱਲਦਾ ਕਰ। ਇਹ ਨਹੀਂ ਜਦੋਂ ਇੱਕ ਵੇਚਤੀ ਤੋਂ ਐ ਨਹੀਂ ਪਤਾ ਮਗਰ ਸਾਰੀਆਂ ਇੱਕ ਇੱਕ ਦੋ ਦੋ ਕਰਕੇ ਜਾਈ ਜਾਣ। ਉਹ ਨਹੀਂ, 8.5 ਦੀ ਲੈ ਕੇ ਇਹਨੂੰ ਪੜਤਾ ਨਹੀਂ ਹੈ ਵੀਰੇ।
ਨਹੀਂ ਪੜਤਾ ਪੈਂਦਾ ਫਿਰ।
ਨਹੀਂ, ਨਹੀਂ।
ਸਾਨੂੰ ਨਹੀਂ ਪੜਤਾ ਪੈਂਦਾ।
ਨਾ ਨਾ।
ਉਹ ਪੱਠ ਦੇਖ, ਬੀਟਲ ਕਾਲੀ ਪੱਠ ਕੱਢੀ ਜਾਂਦਾ ਛਾਣ ਕੇ ਕਹਿੰਦੇ ਹੁੰਦੀ ਹੈ। ਹਾਂ।
ਦੇਖਾਂ, ਆਹ ਸੀ ਪੱਠ।
ਪੱਠ ਤਾਂ ਦੇਖ ਕੇ ਜੀ ਕੱਢੀ।
ਦੂਜੀਆਂ ਦੇਸੀ ਉਹ ਚਾਰ ਪਾਉਂਦਾ, ਉਹ ਚਾਰ ਚਾਰ ਦੰਦ ਹੋਈਆਂ ਪਈਆਂ, ਦੋ ਦੰਦ ਪਾ ਦਿੰਦਾ ਮੈਂ, ਪਰ ਇਹ ਖੀਰੀ ਕਰਕੇ ਆ।
ਖੀਰੀ ਕਰਕੇ ਆ ਇਹ।
ਖੀਰੀ ਕਰਕੇ ਤਾਂ ਹੀ ਤਾਂ ਅਸੀਂ
ਹਾਂ, ਉਹ ਦੂਜੀਆਂ ਦੋ ਦੋ ਚਾਰ ਚਾਰ ਦੰਦ ਹੋਈਆਂ ਪਈਆਂ। ਜੋ ਵੀ ਖੀਰੀਆਂ ਹੁੰਦੀਆਂ ਨਾ, ਤਿੰਨੇ ਚਾਰ ਇਕੱਠੀਆਂ ਕਰ ਦਿੰਦਾ।
ਕਰ ਬੋਣੀ ਦੂਰੋਂ ਆਇਆ
ਜੀ। ਹੁਣ ਫਿਰ ਇਹ ਦਊਗਾ, ਫੇਰ ਹੀ ਉਹ ਲਵਾਂਗੇ ਸੌਦਾ।
ਬਸ ਛੱਡ ਦੇ। ਉਹ ਛੱਡ ਦੇ, ਆਖੇ ਲੱਗ ਚੱਲ, ਲਿਖਾਈ ਇਹ ਕਰਾ ਦੂਗਾ, ਤੂੰ ਮੈਨੂੰ 100 ਦੇ ਦੇ।
200 ਲੱਗਣਾ ਯਾਰ ਉੱਥੇ ਫੇਰ।
ਫਿਰ ਇੱਕ ਤੈਨੂੰ ਮੈਂ ਦੱਸਾਂ।
ਕਿੰਨੇ ਦੀ ਕਰਦਾ?
ਇੱਧਰ ਸੁਣ।
ਮੈਨੂੰ ਤਾਂ 8 ਚ ਪੈ ਗਈ।
7.5 ਚੋਂ ਸਾਢੇ, ਪਹਿਲਾਂ ਸੁਣ ਲੈ, ਮੈਂ ਸਮਝਾਉਣਾ ਕਿਵੇਂ। 7.5 ਚੋਂ ਮੈਨੂੰ 100 ਦੇ ਦੀ, ਲਿਖਾਈ ਇਹ ਕਰਾ ਦੂਗਾ, ਤੇਰੀ ਵੀ ਲਿਖਾਈ ਇਹ ਕਰਾ ਦੂਗਾ।
100 ਤਾਂ ਦੇ ਦਾਂ, ਕੋਈ ਚੱਕਰ ਨਹੀਂ।
ਤੇ ਬਾਬਾ ਠੀਕ ਆ, ਆਖੇ ਲੱਗ। ਇਹਨੂੰ ਇੱਕ ਮਿੰਟ ਸੁਣ, ਇਹਨੂੰ 8 ਚ ਪੈਂਦੀ ਹੈ।
ਮੈਨੂੰ ਤਾਂ
ਇੱਕ ਮਿੰਟ ਸੁਣ।
8.5 ਦੇ।
ਇੱਕ ਵਾਰ ਸੁਣ ਲਾ, 8.5 ਦੇ ਬਿੱਲੇ ਮਿਲੇ 7500 ਦੇ ਊਂ ਦੇਊਗਾ ਇਹ, ਉਹ ਲਿਖਾਈ ਚਲਾ ਜਾਊਗਾ। ਕਿੰਨਾ ਹੋ ਗਿਆ? 300 ਇਕੱਠਾ, 100 ਮੈਂ ਲਊਂਗਾ ਤਾਂ 8 ਕੀ ਪੈ ਗਈ? ਵੇਚੂ ਕਿੰਨੇ ਦੀ? ਇਹਨੂੰ 8 ਚ ਪੈ ਗਈ 7.5 ਦੀ ਲੈ ਕੇ। ਚੱਕਰ ਆ ਹੈ, ਲੈ ਦੇ ਪੈਸੇ ਯਾਰ। ਉਹ ਨਹੀਂ ਯਾਰ, 8 ਚ ਤਾਂ ਇਹਨੂੰ ਬਣ ਗਈ।
ਨਹੀਂ, 8 ਗਿਣਾ ਦੇ।
ਨਾ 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 ਨਾ, ਇਹ ਨਹੀਂ ਕਰਨਾ, ਇਹ ਜਿਹਾ ਕੰਮ ਨਹੀਂ ਕਰੀਦਾ ਹੁੰਦਾ।
ਲਓ ਬਈ, ਹੋ ਗਿਆ।
ਹਾਂਜੀ, ਹੋ ਗਿਆ ਤਕਰੀਬਨ।
ਹੋ ਗਈ ਬੋਣੀ।
ਤੇਰੇ ਕੋਲੇ ਆ ਗਿਆ। ਸਾਢੇ ਸੱਤ ਆ ਗਏ ਤੇਰੇ ਕੋਲ, ਮੈਨੂੰ 100 ਦੇ ਦੇ, ਲਿਖਾਈ। ਹਾਂ, ਲਿਖਾਈ ਦੇ।
ਸ਼ੇਅਰ ਕਰ ਦੋ ਇਹਦਾ ਜੀ। ਆਹ ਪੱਠ ਆ ਬਈ ਕਾਲੀ ਪਿਓਰ ਬੀਟਲ।
ਕੋਈ ਹੋਰ ਦੋ ਦੰਦ।
ਦੇਖ ਲੈਂਦੇ ਆ।
ਦੇਖ ਫਿਰ ਤਾਂ ਇਕੱਠੀ ਕਰਾ ਲਾਂਗੇ, ਇਕੱਠੀ ਕਰਾ ਲਾਂਗੇ। ਬਾਕੀ ਤਾਂ ਮੈਨੂੰ ਇੱਥੇ ਹੀ ਬੁਲਾ ਲੈਣਾ।
ਉਹਦਾ ਠੀਕ ਆ, ਗੱਲ ਕਰ ਲੈਂਦੇ।